ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਮਾਰਚ ਦਾ ਮਹੀਨਾ ਚੱਲ ਰਿਹਾ ਹੈ ਤੇ ਮਾਰਚ ਦਾ ਮਹੀਨਾ ਜਿਹੜਾ ਪੇਪਰਾਂ ਵਾਲਾ ਮਹੀਨਾ ਹੁੰਦਾ ਹੈ। ਸੋ ਜਿਵੇਂ ਹੁਣ ਬੱਚਿਆਂ ਦੇ ਪੇਪਰ ਹੋ ਰਹੇ ਆ, ਇਸੇ ਤਰ੍ਹਾਂ ਮੈਂ ਉਹ ਸਮਾਂ ਚੇਤੇ ਕਰਵਾਉਣ ਜਾ ਰਿਹਾ ਜਦੋਂ ਆਪਾਂ ਪੇਪਰ ਦਿੰਦੇ ਹੁੰਦੇ ਸੀ। ਸੋ ਚੰਦ ਕੁ ਲਾਈਨਾਂ ਤੁਹਾਡੇ ਸਨਮੁਖ ਪੇਸ਼ ਕਰਨ ਜਾ ਰਿਹਾ ਹਾਂ। ਮੈਨੂੰ ਆਸ ਹੈ ਕਿ ਤੁਹਾਨੂੰ ਜ਼ਰੂਰ ਪਸੰਦ ਆਉਣਗੀਆਂ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਕਰ ਦਿਓ ਲਾਈਕ। ਸੋ ਆਓ ਫਿਰ ਦੋਸਤੋ। ਪਤਾ ਨਹੀਂ ਲੱਗਾ ਕਦ ਪੜ੍ਹ ਲਈਆਂ 10 ਕਲਾਸਾਂ, ਪਾਸ ਹੋਣ ਲਈ ਕਰਦੇ ਸੀ ਰੱਬ ਦੇ ਕੋਲ ਅਰਦਾਸਾਂ। ਪਤਾ ਨਹੀਂ ਲੱਗਾ ਕਦ ਪੜ੍ਹ ਲਈਆਂ 10 ਕਲਾਸਾਂ, ਪਾਸ ਹੋਣ ਲਈ ਕਰਦੇ ਸੀ ਰੱਬ ਦੇ ਕੋਲ ਅਰਦਾਸਾਂ। ਸਕੂਲੋਂ ਲੈ ਕੇ ਵਧਾਈ ਘਰ ਵਿਹਲੇ ਰਹਿੰਦੇ ਸੀ। ਕਦੇ ਅਸੀਂ ਵੀ ਮਾਰਚ ਮਹੀਨੇ ਪੇਪਰ ਦਿੰਦੇ ਸੀ, ਕਦੇ ਅਸੀਂ ਵੀ ਮਾਰਚ ਮਹੀਨੇ ਪੇਪਰ ਦਿੰਦੇ ਸੀ। ਕਿਸੇ ਨੇ ਥੋੜ੍ਹਾ ਬਹੁਤਾ ਘਰ ਬੈਠ ਕੇ ਪੜ੍ਹ ਲੈਣਾ, ਕਿਸੇ ਨੇ ਧਿਆਨ ਪਰਚੀਆਂ ਬਣਾਉਣ ਵੱਲ ਕਰ ਲੈਣਾ। ਕਿਸੇ ਨੇ ਥੋੜ੍ਹਾ ਬਹੁਤਾ ਘਰ ਬੈਠ ਕੇ ਪੜ੍ਹ ਲੈਣਾ, ਕਿਸੇ ਨੇ ਧਿਆਨ ਪਰਚੀਆਂ ਬਣਾਉਣ ਵੱਲ ਕਰ ਲੈਣਾ। ਕਈ ਪੌਕਟ ਲੈ ਜਾਂਦੇ, ਭਾਵੇਂ ਫਲੈਂਗ ਪੈ ਜਾਊ ਕਹਿੰਦੇ ਸੀ। ਕਦੇ ਅਸੀਂ ਵੀ ਮਾਰਚ ਮਹੀਨੇ ਪੇਪਰ ਦਿੰਦੇ ਸੀ, ਕਦੇ ਅਸੀਂ ਵੀ ਮਾਰਚ ਮਹੀਨੇ ਪੇਪਰ ਦਿੰਦੇ ਸੀ। ਟੁੱਟੇ ਹੋਏ ਸਾਈਕਲ ਨੂੰ ਵੀ ਠੀਕ ਕਰਵਾ ਲੈਣਾ, ਪੇਪਰ ਦੇਣ ਲਈ ਗੱਤਾ ਵੀ ਸ਼ਹਿਰ ਤੋਂ ਮੰਗਵਾ ਲੈਣਾ। ਟੁੱਟੇ ਹੋਏ ਸਾਈਕਲ ਨੂੰ ਵੀ ਠੀਕ ਕਰਵਾ ਲੈਣਾ, ਪੇਪਰ ਦੇਣ ਲਈ ਗੱਤਾ ਵੀ ਸ਼ਹਿਰ ਤੋਂ ਮੰਗਵਾ ਲੈਣਾ। ਰੁੱਸੇ ਸਾਥੀ ਮਨਾ ਲੈਣੇ ਜਿਹੜੇ ਕਦੇ ਨਿੰਦੇ ਸੀ। ਕਦੇ ਅਸੀਂ ਵੀ ਮਾਰਚ ਮਹੀਨੇ ਪੇਪਰ ਦਿੰਦੇ ਸੀ, ਕਦੇ ਅਸੀਂ ਵੀ ਮਾਰਚ ਮਹੀਨੇ ਪੇਪਰ ਦਿੰਦੇ ਸੀ। ਜਦ ਪੇਪਰ ਦੇਣ ਦਾ ਟਾਈਮ ਸੀ ਆਉਂਦਾ, ਉਦੋਂ ਸਾਰਿਆਂ ਦਾ ਦਿਲ ਬੜਾ ਸੀ ਘਬਰਾਉਂਦਾ। ਜਦ ਪੇਪਰ ਦੇਣ ਦਾ ਟਾਈਮ ਸੀ ਆਉਂਦਾ, ਉਦੋਂ ਸਾਰਿਆਂ ਦਾ ਦਿਲ ਸੀ ਘਬਰਾਉਂਦਾ। ਪੂਰੀ ਹੋਣੀ ਸਖਤਾਈ ਲੱਗ ਜਾਂਦੇ ਜਿੰਦੇ ਸੀ। ਕਦੇ ਅਸੀਂ ਵੀ ਮਾਰਚ ਮਹੀਨੇ ਪੇਪਰ ਦਿੰਦੇ ਸੀ, ਕਦੇ ਅਸੀਂ ਵੀ ਮਾਰਚ ਮਹੀਨੇ ਪੇਪਰ ਦਿੰਦੇ ਸੀ। ਜਿਹੜੇ ਕੁੜੀਆਂ ਨੂੰ ਬਹੁਤੀਆਂ ਪੜ੍ਹਾਕੂ ਕਹਿੰਦੇ, ਭੈਣ ਜੀ ਕਹਿ ਕੇ ਉਹ ਵੀ ਪੇਪਰ ਹੱਲ ਕਰ ਲੈਂਦੇ। ਜਿਹੜੇ ਕੁੜੀਆਂ ਨੂੰ ਬਹੁਤੀਆਂ ਪੜ੍ਹਾਕੂ ਕਹਿੰਦੇ, ਭੈਣ ਜੀ ਕਹਿ ਕੇ ਪੇਪਰ ਹੱਲ ਕਰ ਲੈਂਦੇ। ਤੀਰਥ ਮੱਲ੍ਹੀ ਵਰਗੇ ਦਿਮਾਗ ਤੋਂ ਕੰਮ ਲੈਂਦੇ ਸੀ। ਕਦੇ ਅਸੀਂ ਵੀ ਮਾਰਚ ਮਹੀਨੇ ਪੇਪਰ ਦਿੰਦੇ ਸੀ, ਕਦੇ ਅਸੀਂ ਵੀ ਮਾਰਚ ਮਹੀਨੇ ਪੇਪਰ ਦਿੰਦੇ ਸੀ। ਪਤਾ ਨਹੀਂ ਲੱਗਾ ਕਦ ਪੜ੍ਹ ਲਈਆਂ 10 ਕਲਾਸਾਂ, ਪਾਸ ਹੋਣ ਲਈ ਕਰਦੇ ਸੀ ਰੱਬ ਦੇ ਕੋਲ ਅਰਦਾਸਾਂ। ਪਤਾ ਨਹੀਂ ਲੱਗਾ ਕਦ ਪੜ੍ਹ ਲਈਆਂ 10 ਕਲਾਸਾਂ, ਪਾਸ ਹੋਣ ਲਈ ਕਰਦੇ ਸੀ ਰੱਬ ਦੇ ਕੋਲ ਅਰਦਾਸਾਂ। ਸਕੂਲੋਂ ਲੈ ਕੇ ਵਧਾਈ ਘਰ ਵਿਹਲੇ ਰਹਿੰਦੇ ਸੀ। ਕਦੇ ਅਸੀਂ ਵੀ ਮਾਰਚ ਮਹੀਨੇ ਪੇਪਰ ਦਿੰਦੇ ਸੀ, ਕਦੇ ਅਸੀਂ ਵੀ ਮਾਰਚ ਮਹੀਨੇ ਪੇਪਰ ਦਿੰਦੇ ਸੀ। ਸੋ ਦੋਸਤੋ, ਇਹ ਚੰਦ ਕੁ ਮੇਰੀਆਂ ਲਿਖੀਆਂ ਹੋਈਆਂ ਲਾਈਨਾਂ, ਉਹ ਯਾਦਾਂ ਚੇਤੇ ਕਰਾਈਆਂ ਨੇ। ਤੁਹਾਨੂੰ ਕਿੱਦਾਂ ਦੀਆਂ ਲੱਗੀਆਂ, ਥੱਲੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਸਾਡੇ ਨਾਲ ਜ਼ਰੂਰ ਸਾਂਝਾ ਕਰਿਓ। ਵੀਡੀਓ ਨੂੰ ਸਬਸਕ੍ਰਾਈਬ ਕਰਿਓ, ਚੈਨਲ ਨੂੰ, ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ। ਧੰਨਵਾਦ ਜੀ।